ਹਾਂਜੀ ਮੈਮ ਕੀ ਕੰਮ ਹੈ ਹ ਬਠਿੰਡਾ ਦੇ ਜੀ ਵਿਰਾਸਤੀ ਪਿੰਡ ਜਿਹੜਾ ਜੈਪਾਲਗੜ੍ਹ ਹੈਗਾ ਬਠਿੰਡਾ ਖੇਡ ਸਟੇਡੀਅਮ ਦੇ ਬੈਕਸਾਈਡ ਤੇ ਇੱਥੇ ਅਸੀਂ ਤਿੰਨ ਦਿਨਾਂ ਲਈ ਮਿਤੀ 9 10 ਤੇ 11 ਫਰਵਰੀ ਨੂੰ ਅ ਡਿਪਾਰਟਮੈਂਟ ਆਫ ਕਲਚਰਲ ਤੇ ਟੂਰਿਜ਼ਮ ਪੰਜਾਬ ਕੋ ਸਰਕਾਰ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਵਿਰਾਸਤੀ ਮੇਲਾ ਜਿਹੜਾ ਮਾਂ ਬੋਲੀ ਨੂੰ ਸਮਰਪਿਤ ਉਹ ਕਰਵਾ ਰਹੇ ਆ ਜਿਦੇ ਚ ਵੱਖ-ਵੱਖ ਤਰ੍ਹਾਂ ਦੀਆਂ ਪੇਸ਼ਕਾਰੀਆਂ ਕੀਤੀਆਂ ਜਾਣੀਆਂ ਨੇ ਮਿੱਤੀ 9 ਤਰੀਕ ਤੋਂ ਸ਼ੁਰੂ ਹੋਏਗਾ ਵਿਰਾਸਤੀ ਕਾਫਲਾ ਸਾਡਾ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ ਉਸ ਤੋਂ ਬਾਅਦ ਉਹ ਸਾਰਾ ਸ਼ਹਿਰ ਦੇ ਵਿੱਚ ਚੱਕਰ ਕੱਢਦੇ ਹੋਏ ਇੱਥੇ ਮੇਲੇ ਦਾ ਜਿਹੜਾ ਪਿੰਡ ਦਾ ਉਦਗਾਟਨ ਸ਼ਾਮ ਨੂੰ ਹੋਏਗਾ ਤੇ ਸ਼ਾਮ ਨੂੰ ਉਸ ਦਿਨ ਨਾਟਕ ਤੇ ਹੋਰ ਪ੍ਰੋਗਰਾਮ ਚੱਲਨੇ ਨੇ ਉਸ ਤੋਂ ਅਗਲੇ ਦਿਨ ਜਿਹੜੇ ਬੱਚਿਆਂ ਦੀ ਕਲਚਰਲ ਆਈਟਮਸ ਪਲੱਸ ਸਾਡਾ ਨਾਰਥ ਜ਼ੋਨ ਕਲਚਰਲ ਸੈਂਟਰ ਦੇ ਟੀਮਸ ਇੱਥੇ ਪਹੁੰਚਦੀਆਂ ਨੇ ਆਪਣੀ ਪੇਸ਼ਕਾਰੀ ਦੇਣ ਲਈ ਤੇ 11 ਤਰੀਕ ਨੂੰ ਜਿਹੜਾ ਸਪੋਰਟਸ ਤੇ ਉਹ ਵਰਗੀ ਸਾਰੀਆਂ ਖੇਡਾਂ ਤੇ ਪ੍ਰੋਗਰਾਮ ਚੱਲਦੇ ਰਹਿਣਗੇ ਤੇ ਸ਼ਾਮ ਨੂੰ ਸਾਡੀ ਕਵਰ ਗਰੇਵਾਲ ਜੀ ਦੀ ਸਟਾਰ ਸਟਾਰ ਨਾਈਟ ਹੈਗੀ ਆ ਇਹ ਪ੍ਰੋਗਰਾਮ ਹੋ ਰਿਹਾ ਜੀ ਉਹਦੀ ਚੀਫ ਗੈਸਟ ਕੌਣ ਹੋਵੇਗਾ ਚੀਫ ਗੈਸਟ ਦੀ ਫਾਈਨਲ ਕਰ ਰਹੇ ਨੇ ਮੰਤਰੀ ਸਾਹਿਬ ਮੈਡਮ ਨਾਲ ਹਜੇ ਗੱਲਬਾਤ ਚੱਲ ਰਹੀ ਹੈ ਜਦੋਂ ਵੀ ਫਾਈਨਲ ਹੋ ਜਾਏਗਾ ਤਾਂ ਹੋ ਚਾਹੀਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਕੁਝ ਚੱਲ ਰਹੀਆਂ ਨੇ ਉਹਦੀ ਅੱਜ ਰਿਵਿਊ ਮੀਟਿੰਗ ਕੀਤੀ ਸੀ ਜੀ ਜਿਹੜੀ ਕੋਈ ਕਮੀ ਪੇਛੀ ਰਹੀ ਹੈ ਸਾਡੇ ਕੋਲ ਦੋ ਦਿਨ ਹੈਗੇ ਅਸੀਂ ਪੂਰੀ ਕਰ ਲਾਂਗੇ ਜੀ ਜੀ ਕੀ ਨਾਮ ਹੈ ਰਾਮਪ੍ਰ카ਹ ਜੰਦਲ ਮਾਲਵਾ ਹੈਰੀਟੇਜ ਫਾਊਂਡੇਸ਼ਨ ਦਾ ਮੈਂ ਕਨਵੀਨਰ ਹਾਂ ਇਹ 17ਵਾਂ ਮੇਲਾ ਅਵਰਾਸਤੀ ਅਸੀਂ ਲਾਉਣ ਜਾ ਰਹੇ ਹਾਂ ਔਰ ਇਹ ਮੇਲੇ ਦਾ ਜਿਹੜਾ ਮੇਨ ਥੀਮ ਹੈ ਉਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੈ ਔਰ ਤਿੰਨ ਦਿਨ ਜਿਹੜਾ ਇਹ ਮੇਲਾ ਹੋ ਰਿਹਾ ਹੈ ਇਹ ਪੰਜਾਬ ਸਰਕਾਰ ਦੇ ਉਪਰਾਲੇ ਸਦਕਾ ਹੋ ਰਿਹਾ ਹੈ ਔਰ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਜਿਨ੍ਹਾਂ ਦੇ ਇਹ ਐਫਰਸ ਸਦਕਾ ਇਹ ਮੇਲਾ ਹੋ ਰਿਹਾ ਹੈ ਤਿਆਰੀਆਂ ਕੰਪਲੀਟ ਹੋ ਗਈਆਂ ਤਿਆਰੀਆਂ ਖੂਬ ਹੋ ਗਈਆਂ ਜੀ ਇਹਦੀ ਜਿਹੜੀ ਸ਼ੁਰੂਆਤ ਹੈ ਅਸੀਂ ਬਾਬਾ ਹਾਜੀ ਰਤਨ ਦੀ ਦਰਗਾਹ ਤੋਂ ਸ਼ੁਰੂ ਕਰਕੇ ਔਰ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਜਿਹੜਾ ਸਾਡਾ ਮੰਦਰ ਹੈ ਉਹ ਧੋਬੀ ਬਾਜ਼ਾਰ ਦੇ ਨਾਲ ਜਿਹੜਾ ਮੰਦਰ ਹੈ ਉੱਥੇ ਮੰਦਰ ਚ ਵੀ ਮੱਥਾ ਟੇਕਣਾ ਹੈ ਔਰ ਤਿੰਨੇ ਦੇਣਾ ਹੈ ਜਿਹੜਾ ਪੂਰੇ ਹੀ ਧੂਮ ਧਾਮ ਨਾਲ ਅਸੀਂ ਸਾਰਾ ਉਹ ਮੇਲਾ ਜਿਹੜਾ ਬਣਾ ਰਹੇ ਸਿੰਗਰ ਪੇਰ ਕੌਣ ਆ ਰਿਹਾ ਸਿੰਗਰ ਕਨਵਰ ਗਰੇਵਾਲ ਜੀ ਆ ਰਹੇ ਨੇ ਜਿਹੜੀ ਸਟਾਰ ਨਾਈਟ ਆ ਉਹਨਾਂ ਦੀ ਹੈ ਹੋਰ ਵੀ ਬਹੁਤ ਸਾਰੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਕਲਾਕਾਰ ਆ ਰਹੇ ਨੇ ਡੇਟ ਇੱਕ ਵਾਰ ਫਿਰ 9 10 11 ਫਰਵਰੀ ਪ੍ਰਬੰਧਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਬਹੁਤ ਉਤਸ਼ਾਹ ਜੀ ਜਿਵੇਂ ਕਿਸੇ ਦੇ ਘਰੇ ਕੋਈ ਵਿਆਹ ਰੱਖਿਆ ਹੋਵੇ ਐਸ ਤਰ੍ਹਾਂ ਦਾ ਉਤਸ਼ਾਹ ਹੈ ਜੀ ਸਾਰੇ ਬੜੇ ਖੁਸ਼ ਹੈ